ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਅੱਜ ਫਿਰ ਜਾਦੂ ਵੀਰ ਦੇ ਘਰ ਤੋਂ ਵੀਡੀਓ ਬਣਾ ਰਹੇ ਆਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕੋਈ ਵੀ ਚੀਜ਼ ਸੇਲ ਕਰਨੀ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488। ਤੇ ਆਓ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਲੈਂਦੇ ਹਾਂ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਜਾਦੂ ਹੈ ਜੀ।
ਜਿਹੜੀ ਪਾਈ ਪਰਸੋਂ ਪਾਈ ਸੀ ਵੀਡੀਓ, ਵਹਿ ਗਈ ਵਾ?
ਹਾਂ ਵੀਰੇ, ਵੈਗ ਗਈ।
ਤੇ ਆ ਜਿਹੜੀ ਆਪਾਂ ਅੱਜ ਕਾਊ ਕੀਤੀ, ਕੀ ਤੇਰਾ ਵੀਰੇ ਵੈੜ ਦੀ?
ਵੀਰੇ, ਤੋਕੜ ਆਏ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹੁਣ 3 ਮਹੀਨੇ ਹੋ ਗਏ ਬਾਈ।
ਠੀਕ ਹੈ, ਦੁੱਧ ਵਿੱਚ ਜਮਾ ਨੈਟ ਤੇ ਕੰਡੇ ਵਾਲਾ ਜੀ?
11 ਕਿਲੋ ਜੀ।
ਠੀਕ ਹੈ, ਆਪਾਂ ਦੋ ਚਵਾ ਕੇ ਦੇਵਾਂਗੇ ਜੀ?
ਹਾਂਜੀ।
ਕੱਢ ਦਈਏ ਬਾਹਰ। ਬਣੀ ਬੁਣੀ ਬਾਈ ਇਹ?
ਨਹੀਂ ਬਾਈ ਯਾਰ, ਆਪਾਂ ਨੂੰ ਤਾਂ ਪੁੱਛਿਆ ਨਹੀਂ ਉਹਨਾਂ ਨੂੰ ਗਾਂ।
ਠੀਕ ਹੈ ਜੀ। ਦੋਸਤੋ, ਕੱਦ ਕਾਠ ਵੱਡਾ ਹੀ ਆ, HF ਨਸਲ ਦੀ, ਪੂਰੇ ਫੁੱਲ ਵੱਡੇ ਕੱਦ ਕਾਠ ਦੀ ਤੋਕੜ ਵੈੜ, 11 ਕਿਲੋ ਦੁੱਧ ਨੈਟ ਕੰਡੇ ਵਾਲਾ ਤਿਆਰ ਆ। ਬਣੀ ਬਾਈ ਕਹਿੰਦਾ ਆਪਾਂ ਨੂੰ ਪਤਾ ਨਹੀਂਗਾ, ਗਾਂਹ ਦੱਸਿਆ ਕੁਛ ਨਹੀਂਗਾ। ਥਣ ਸੋਹਣਾ ਤੁਸੀਂ ਦੇਖ ਸਕਦੇ ਹੋ ਕਿ ਹੱਥੀਂ ਚੁਆਈ ਵਾਲਾ ਥਣ ਆ। ਬੇਟਾ, ਮਗਰ ਥਾਂ ਜੋੜਦੀ ਆ, ਪਸਮਾਜ ਸਹੀ ਕਰ ਲੈਂਦੀ ਆ?
ਹਾਂ ਬਾਈ, ਵਧੀਆ ਜੀ ਜਮਾਂ।
ਦੋਸਤੋ, ਬਾਈ ਦੱਸਦਾ ਜੀ ਪਸਮਾਜ ਜਮਾਂ ਥਣ ਸਹੀ ਕਰ ਲੈਂਦੀ ਹੈਗੀ। ਦੋਸਤੋ, ਕੱਦ ਘੜ ਬਹੁਤ ਵੱਡਾ ਵੈੜ ਦਾ, ਵੇਖੋ ਤੁਸੀਂ ਬਾਈ ਦੇ ਮੋਢੇ ਤੱਕ ਆਉਂਦੀ ਹੈਗੀ। ਥਣ ਵਾਨੇ ਸਾਫ਼ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਚਾਰ ਹੀ ਥਣ ਆ। ਬੋਦੀ ਵਾਲੀ ਵੈੜ ਆ, ਜ਼ਿਆਦਾ ਬਰੀਡ ਫੁੱਲ ਆ। ਠੰਡੀ ਸੀਲ ਬਹੁਤਾ ਬਾਈ ਜਾਂਦਾ, ਨਿਆਣਾ ਪਾਲੋ ਤੇ ਭਾਵੇਂ ਨਾ ਪਾਲੋ। ਤੁਸੀਂ ਦੇਖ ਸਕਦੇ ਹੋ ਵੀਰ ਉਵੇਂ ਹਜੇ ਕੁਛ ਵੀ ਨਾ ਬੰਨੀ ਆ, ਉਵੇਂ ਹੱਥ ਲਾਈ ਜਾਂਦਾ, ਭੂਰਾ ਵੀ ਨਹੀਂ ਉਪਰਾ ਕਰਦੀ। ਬਾਕੀ ਜਾਤ ਵਾਲੀ ਗਾਂ ਤਾਂ ਕਰਦੇ ਵੀ ਨਹੀਂ ਹੁੰਦੀ ਗੀ। 11 ਕਿਲੋ ਨੈਟ ਜਮਾਂ ਕੰਡੇ ਵਾਲਾ ਤਿਆਰ ਹੈਗਾ। ਬਈ ਕੀ ਡਿਮਾਂਡ ਇਹਦੀ ਜੀ?
32,000 ਆ ਜੀ।
ਵਿੱਚੋਂ ਮਾਣ ਤਾਣ ਜੀ?
ਹਾਂ ਜੀ, ਕਰ ਦਾਂਗੇ।
ਦੋਸਤੋ, 32,000 ਰੁਪਈਆ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਤਸੱਲੀ ਪਰਖ ਤੁਸੀਂ ਆਪ ਆਏ ਕਰਨੀ ਆ, ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਸਕਦੇ ਹੋ। ਸੋਹਣਾ ਗੁਲਾਬੀ ਮੁੱਠੀ ਵਾਲਾ ਥਣ ਆ ਜੀ। ਵੱਡੇ ਕੱਦ ਕਾਠ ਦੀ ਤੋਕੜ ਵੈੜ, ਪਿੰਡ ਲੰਗਿਆਣਾ ਪੁਰਾਣਾ, ਜਾਦੂ ਵੀਰ ਕੋਲ ਹੈਗੀ। ਨੰਬਰ ਸਕਰੀਨ ਤੇ ਚੱਲੂਗਾ, ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ ਜੀ।